ਤੇ ਇਹ ਬਾਬਾ ਬੁੱਢਾ ਦੀ ਸ਼ਖਸੀਅਤ ਹੀ ਹੈ। ਤੁਸੀਂ ਵੇਖਣਾ ਕਰੋ, ਪੰਦਰਾਂ ਸੌ ਛੇ ਨੂੰ ਆਗਮਨ ਹੁੰਦਾ ਹੈ ਜੀ, ਪੰਦਰਾਂ ਸੌ ਛੇ ਨੂੰ ਪੰਦਰਾਂ ਸੌ ਛੇ ਨੂੰ ਕੱਥੂ ਨੰਗਲ ਵਿਖੇ ਆਗਮਨ ਹੈ। ਤੇ ਜਦੋਂ ਪਹਿਲੇ ਗ੍ਰੰਥੀ ਹੋਣ ਦਾ ਮਾਨ ਮਿਲਿਆ, ਕਿੰਨੀ ਉਮਰ ਹੋ ਗਈ ਜੀ? ਸੋਲਾਂ ਸੌ ਚਾਰ ਦੇ ਵਿੱਚ ਪਹਿਲੇ ਗ੍ਰੰਥੀ ਹੋਣ ਦਾ ਮਾਨ ਮਿਲਿਆ ਸੀ, ਲਗਭਗ ਅਠਾਨਵੇਂ ਸਾਲ ਦੀ ਉਮਰ ਹੈ। ਤੇ ਸੰਗਤ ਜੀ, ਜਿਸ ਵੇਲੇ ਪਹਿਲਾ ਪ੍ਰਕਾਸ਼ ਕੀਤਾ ਗਿਆ ਸੀ ਨਾ ਜੀ, ਰਾਮਸਰ ਦੀ ਧਰਤੀ ਤੋਂ, ਰਾਮਸਰ ਸਥਾਨ ਆਪ ਦਰਸ਼ਨ ਕਰ ਜਗ੍ਹਾ ਦੇ ਉੱਤੇ ਗੁਰੂਦੇਵ ਸੱਚੇ ਪਾਤਸ਼ਾਹ ਨੇ ਪਾਵਨ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ, ਉਥੋਂ ਕਾਫਲਾ ਚੱਲਿਆ ਸੀ ਜੀ। ਬਾਬਾ ਬੁੱਢਾ ਜੀ ਨੇ ਆਪਣੀ ਸੀਸ ਦੇ ਉੱਤੇ ਪਾਵਨ ਗ੍ਰੰਥ ਸਾਹਿਬ ਲਿਆ ਸੀ। ਆਪਣਾ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਹੱਥੀਂ ਚੌਰ ਸਾਹਿਬ ਦੀ ਸੇਵਾ ਕੀਤੀ, ਚੌਰ ਸਾਹਿਬ ਲੈ ਆਏ। ਅਠਾਨਵੇਂ ਸਾਲ ਦੀ ਉਮਰ ਵਿੱਚ ਪਾਵਨ ਗ੍ਰੰਥ ਸਾਹਿਬ ਦਾ ਸਰੂਪ ਸੀਸ ਉੱਤੇ ਚੱਕ ਕੇ ਬਾਬਾ ਬੁੱਢਾ ਜੀ ਰਾਮਸਰ ਦੇ ਪਾਵਨ ਅਸਥਾਨ ਤੋਂ ਦਰਬਾਰ ਸਾਹਿਬ ਵਿਖੇ ਪਹੁੰਚ ਕਰਦੇ ਹਨ। ਧੰਨ ਗੁਰੂ ਧੰਨ ਗੁਰੂ ਪਿਆਰੇ। ਜਦੋਂ ਅਸੀਂ ਸਿੱਖ ਇਤਿਹਾਸ, ਗੁਰ ਇਤਿਹਾਸ ਦੀ ਬਾਤ ਪਾਉਂਦੇ ਹਾਂ, ਤੇ ਜਿੱਥੇ ਸਤਿਗੁਰ ਦੇਵ ਪਾਤਸ਼ਾਹ ਜੀ ਮਹਾਰਾਜ ਨੇ ਸਾਡੇ ਉੱਤੇ ਬੜੇ ਉਪਕਾਰ ਕੀਤੇ, ਉੱਥੇ ਗੁਰੂ ਕੇ ਸਿੱਖਾਂ ਨੇ ਗੁਰੂ ਦੇ ਸ਼ਬਦ ਦੀ ਘਾਲਣਾ ਕਮਾਈ ਕੀਤੀ ਤੇ ਆਪਣੇ ਜੀਵਨ ਵਿੱਚ ਅਜਿਹਾ ਪਿਆਰ ਲੈ ਕੇ ਆਂਦਾ, ਜੋ ਸਾਹਿਬ ਦੀ ਪਾਵਨ ਅੰਮ੍ਰਿਤ ਬਾਣੀ ਦਾ ਆਪਾਂ ਬੋਲ ਪੜ੍ਹਦੇ ਹਾਂ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਜਿਨ੍ਹਾਂ ਨੇ ਗੁਰੂ ਨੂੰ ਸੇਵ ਲਿਆ, ਗੁਰੂ ਨੂੰ ਸਤਿਕਾਰ ਦਿੱਤਾ, ਗੁਰੂ ਦੀ ਪੂਜਾ ਕੀਤੀ, ਸੰਸਾਰ ਉਹਨਾਂ ਨੂੰ ਵੀ ਨਮਸਕਾਰ ਕਰਨ ਲੱਗ ਪਿਆ। ਭਾਈ ਗੁਰਦਾਸ ਸਾਹਿਬ ਜੀ ਦੇ ਉਹ ਪਾਵਨ ਅੰਮ੍ਰਿਤ ਬੋਲ, ਜੇ ਚਰਨ ਸ਼ਰਨ ਸਤਿਗੁਰ ਚੱਲ ਜਾਏ ਸਿੱਖ, ਚਰਨ ਸ਼ਰਨ ਤਾਹੇ ਸਗਲ ਸੰਸਾਰ ਚੱਲ ਆਵਹੀ। ਜਿਹਨੂੰ ਸਾਹਿਬ ਦੀ ਪਾਵਨ ਅੰਮ੍ਰਿਤ ਬਾਣੀ ਦੇ ਸਤਿਗੁਰ ਸੇਵੇ ਆਪਣਾ, ਤਿਨ ਪੂਜੇ ਸਭ ਕੋਈ। ਜਿਹੜਾ ਗੁਰੂ ਨੂੰ ਸੇਵਦਾ ਹੈ, ਉਹਨੂੰ ਵੀ ਲੋਕ ਨਮਸਕਾਰ ਪਈ ਕਰਦੇ ਹਨ, ਲੋਕ ਮਨਾਂ ਦੇ ਵਿੱਚ ਉਹਦਾ ਵੀ ਸਤਿਕਾਰ ਹੁੰਦਾ ਹੈ। ਅਜਿਹੀ ਪਿਆਰ ਵਾਲੀ ਰੂਹ ਧੰਨ ਧੰਨ ਬਾਬਾ ਬੁੱਢਾ ਜੀ, ਜਿਹੜੇ ਕਿ ਸਿੱਖੀ ਦੇ ਥੰਮ ਨੇ, ਅਗੰਮੀ ਜੋਤ ਨੇ, ਜਿਨ੍ਹਾਂ ਨੂੰ ਬਾਲ ਉਮਰ ਵਿੱਚ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੋਂ ਲੈ ਕਰਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੱਕ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਹਿ ਦਿੱਤਾ ਸੀ, ਬੁੱਢਿਆ ਤੇਥੋਂ ਓਹਲੇ ਨਾ ਹੋਸਾਂ। ਤੇ ਜੇ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਦਾ ਸਮਾਂ ਆਇਆ, ਤਿਨ ਕੋ ਕਿਆ ਉਪਦੇਸ਼ੀਐ ਜਿਨ ਗੁਰੂ ਨਾਨਕ ਦੇਵ। ਬੜਾ ਸਤਿਕਾਰ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਨੇ ਵੀ ਕੀਤਾ ਹੈ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ, ਉਹਨਾਂ ਨੇ ਤੇ ਕਹਿ ਦਿੱਤਾ, ਬਾਬਾ ਬੁੱਢੇ ਤੁਸੀਂ ਤਾਂ ਸਿੱਖੀ ਦੇ ਥੰਮ ਹੋ। ਤੇ ਧੰਨ ਗੁਰੂ ਰਾਮਦਾਸ ਪਿਤਾ ਜੀ ਮਹਾਰਾਜ, ਜਿਨ੍ਹਾਂ ਨੇ ਪਿਆਰ ਬਖਸ਼ਿਸ਼ ਕੀਤਾ ਕਿ ਆਪ ਜੈਸਾ ਪਰਮਹੰਸ ਸੰਸਾਰ ਤੇ ਮਿਲਣਾ ਮੁਸ਼ਕਲ ਹੈ।
ਤੇ ਫਿਰ ਗੁਰਦੇਵ ਸਾਹਿਬ ਜੀ ਮਹਾਰਾਜ ਉਹਨਾਂ ਨੇ ਪਿਆਰ ਤਾਂ ਗੁਰੂ ਅਰਜਨ ਸਾਹਿਬ ਜੀ ਨੇ ਬਖਸ਼ਿਸ਼ਾਂ ਕੀਤੀਆਂ, ਨਵਾਜਣਾ ਕੀਤਾ, ਰਹਿਮਤਾਂ ਪਿਆਰ ਦੇ ਅੰਦਰ ਆਪ ਜੀ ਜੁੜ ਬੈਠੇ ਹੋ। ਮਾਲਕ ਦੀਆਂ ਇਹੋ ਜਿਹੀਆਂ ਸੀਸਾਂ ਮਿਲੀਆਂ, ਤੈਂ ਤਾਂ ਸਗਲ ਜਗਤ ਕੋ ਰਾਖਾ। ਤੁਸੀਂ ਸਿੱਖੀ ਦੀ ਰੱਖਿਆ ਕਰਨ ਵਾਲੇ ਹੋ, ਲੋਕ ਮਨਾਂ ਸਿੱਖੀ ਦਾ ਪਿਆਰ ਪੈਦਾ ਕਰਨ ਵਾਲੇ ਹੋ। ਤੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਹਨਾਂ ਨੇ ਬਚਨ ਕਰਤੇ ਬਾਬੇ ਬੁੱਢੇ ਨੂੰ, ਇਹਨਾਂ ਵਰਗੇ ਤੇ ਇਹੀ ਨੇ। ਤੇ ਆਪ ਹੱਥੀਂ ਬਾਬਾ ਬੁੱਢਾ ਜੀ ਦੇ ਅੰਤਮ ਰਸਮਾਂ ਜਿਹੜੀਆਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਕੀਤੀਆਂ ਨੇ। ਗੁਰਸਿੱਖਾਂ ਨਾਲ ਕਿੰਨਾ ਪਿਆਰ ਹੈ ਤੇ ਇਹ ਬਾਬਾ ਬੁੱਢਾ ਦੀ ਸ਼ਖਸੀਅਤ ਹੀ ਹੈ। ਤੁਸੀਂ ਵੇਖਣਾ ਕਰੋ, ਪੰਦਰਾਂ ਸੌ ਛੇ ਨੂੰ ਆਗਮਨ ਹੁੰਦਾ ਹੈ ਜੀ, ਪੰਦਰਾਂ ਸੌ ਛੇ ਨੂੰ ਪੰਦਰਾਂ ਸੌ ਛੇ ਨੂੰ ਕੱਥੂ ਨੰਗਲ ਵਿਖੇ ਆਗਮਨ ਹੈ। ਤੇ ਜਦੋਂ ਪਹਿਲੇ ਗ੍ਰੰਥੀ ਹੋਣ ਦਾ ਮਾਨ ਮਿਲਿਆ, ਕਿੰਨੀ ਉਮਰ ਹੋ ਗਈ ਜੀ? ਸੋਲਾਂ ਸੌ ਚਾਰ ਦੇ ਵਿੱਚ ਪਹਿਲੇ ਗ੍ਰੰਥੀ ਹੋਣ ਦਾ ਮਾਨ ਮਿਲਿਆ ਸੀ, ਲਗਭਗ ਅਠਾਨਵੇਂ ਸਾਲ ਦੀ ਉਮਰ ਹੈ। ਤੇ ਸੰਗਤ ਜੀ, ਜਿਸ ਵੇਲੇ ਪਹਿਲਾ ਪ੍ਰਕਾਸ਼ ਕੀਤਾ ਗਿਆ ਸੀ ਨਾ ਜੀ, ਰਾਮਸਰ ਦੀ ਧਰਤੀ ਤੋਂ, ਰਾਮਸਰ ਸਥਾਨ ਆਪ ਦਰਸ਼ਨ ਕਰ ਜਗ੍ਹਾ ਦੇ ਉੱਤੇ ਗੁਰੂਦੇਵ ਸੱਚੇ ਪਾਤਸ਼ਾਹ ਨੇ ਪਾਵਨ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ, ਉਥੋਂ ਕਾਫਲਾ ਚੱਲਿਆ ਸੀ ਜੀ। ਬਾਬਾ ਬੁੱਢਾ ਜੀ ਨੇ ਆਪਣੀ ਸੀਸ ਦੇ ਉੱਤੇ ਪਾਵਨ ਗ੍ਰੰਥ ਸਾਹਿਬ ਲਿਆ ਸੀ। ਆਪਣਾ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਹੱਥੀਂ ਚੌਰ ਸਾਹਿਬ ਦੀ ਸੇਵਾ ਕੀਤੀ, ਚੌਰ ਸਾਹਿਬ ਲੈ ਆਏ। ਅਠਾਨਵੇਂ ਸਾਲ ਦੀ ਉਮਰ ਵਿੱਚ ਪਾਵਨ ਗ੍ਰੰਥ ਸਾਹਿਬ ਦਾ ਸਰੂਪ ਸੀਸ ਉੱਤੇ ਚੱਕ ਕੇ ਬਾਬਾ ਬੁੱਢਾ ਜੀ ਰਾਮਸਰ ਦੇ ਪਾਵਨ ਅਸਥਾਨ ਤੋਂ ਦਰਬਾਰ ਸਾਹਿਬ ਵਿਖੇ ਪਹੁੰਚ ਕਰਦੇ ਹਨ। ਗੁਰਦੇਵ ਸੱਚੇ ਸਾਹਿਬ ਜੀ ਮਹਾਰਾਜ, ਅਰਜਨ ਸਾਹਿਬ ਜੀ ਸੱਚੇ ਪਾਤਸ਼ਾਹ ਨੇ ਬਾਬਾ ਬੁੱਢਾ ਜੀ ਨੂੰ ਕਿਹਾ ਸੀ, ਬੁੱਢਾ ਸਾਹਿਬ ਖੋਲੋ ਗ੍ਰੰਥ ਲਿਓ ਆਵਾਜ਼ ਸੁਣੇ ਸਭ ਪੰਥ। ਉਸ ਦਿਨ ਪਿਆਰ ਮਿਲਿਆ, ਪਹਿਲੇ ਗ੍ਰੰਥੀ ਹੋਣ ਦਾ ਮਾਣ ਬਾਬਾ ਬੁੱਢਾ ਜੀ ਨੂੰ ਮਿਲਿਆ। ਉਸ ਦਿਨ ਪਿਆਰ ਦੀ ਖੇਡ ਵਰਤੀ। ਬਾਬਾ ਬੁੱਢਾ ਜੀ ਨੇ ਪਹਿਲਾ ਹੁਕਮਨਾਮਾ ਸਾਹਿਬ ਦਾ ਸੀ ਲਿਆ, ਜੋ ਸੰਤਾਂ ਕੇ ਕਾਰਜ ਆਪ ਖਲੋਇਆ ਹਰ ਕੰਮ ਕਰਾਵਣ ਆਇਆ ਰਾਮ। ਇਤਿਹਾਸ ਦੇ ਬਹੁਤ ਸਾਰੇ ਪੱਖ ਨੇ। ਵੇਖੋ ਸੱਚੇ ਪਾਤਸ਼ਾਹ ਨੇ ਕਿੱਡਾ ਵੱਡਾ ਮਾਣ ਦਿੱਤਾ, ਜਿਸ ਮਾਣ ਦੇ ਵਿੱਚ ਹੀ ਮਾਤਾ ਗੰਗਾ ਜੀ ਨੂੰ ਕਿਹਾ ਸੀ, ਇਸ਼ਾਰਾ ਦਿੱਤਾ ਸੀ ਬਾਬਾ ਬੁੱਢਾ ਜੀ ਵੱਲ, ਜਿੱਥੇ ਆਪ ਹੱਥੀਂ ਪ੍ਰਸ਼ਾਦਿਆਂ ਦੀ ਸੇਵਾ ਕਰਕੇ ਲੈ ਕੇ ਜਾਂਦੇ ਨੇ। ਤੇ ਬਾਬਾ ਬੁੱਢਾ ਜੀ ਬੀੜ ਦੇ ਵਿੱਚ ਨੇ, ਖੇਤਾਂ ਵਿੱਚ ਸੇਵਾ ਕਰਦੇ ਹਨ। ਉਸ ਵੇਲੇ ਉਹਨਾਂ ਨੇ ਕਹਿ ਦਿੱਤਾ ਕਿ ਮਾਤਾ ਜੀ, ਜਿਵੇਂ ਆਹ ਪ੍ਰਸ਼ਾਦਾ ਛਕਣ ਲੱਗੇ ਹਾਂ, ਗੰਢੇ ਨੂੰ ਹੱਥ ਤੋੜਿਆ, ਜਿਵੇਂ ਇਸ ਪਿਆਜ਼ ਨੂੰ ਭੰਨਿਆ ਹੈ, ਇਵੇਂ ਤੁਹਾਡੇ ਘਰੇ ਬਲਸ਼ਾਲੀ ਸੂਰਮਾ ਪੁੱਤਰ ਪੈਦਾ ਹੋਵੇਗਾ, ਜਿਹੜਾ ਜ਼ਾਲਮਾਂ ਦੇ ਸਿਰ ਭੰਨੇਗਾ। ਸਮੇਂ ਦੀ ਰਹਿਮਤ ਇਹੋ ਜਿਹੀ ਪ੍ਰਾਪਤ ਹੋਈ। ਗੁਰੂ ਅਰਜਨ ਸਾਹਿਬ ਨੇ ਫਿਰ ਸ਼ੁਕਰਾਨਾ ਕੀਤਾ। ਆਪਾਂ ਬਚਨ ਪੜ੍ਹਦੇ ਹਾਂ, ਜੰਮਿਆ ਪੂਤ ਭਗਤ ਗੋਬਿੰਦ ਕਾ। ਆਪਾਂ ਫਿਰ ਭਾਈ ਗੁਰਦਾਸ ਜੀ ਦੇ ਵੀ ਉਹ ਬੋਲ ਪੜ੍ਹਦੇ ਹਾਂ, ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰ ਉਪਕਾਰੀ। ਬੜੀ ਵੱਡੀ ਖੇਡ ਹੈ ਜੀ। ਤੇ ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਨੇ, ਉਸ ਵੇਲੇ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਸਾਹਿਬ ਜੀ ਵੇਖੋ ਸੰਗਤਾਂ ਨੂੰ ਅਵੇਅਰ ਕਰਨ ਵਾਸਤੇ ਜਿਹੜੀਆਂ ਸ਼ਬਦ ਚੌਂਕੀਆਂ ਨੇ, ਇਹ ਚੌਂਕੀਆਂ ਆਰੰਭ ਕੀਤੀਆਂ। ਇੱਕ ਸਿੰਘ ਨਿਸ਼ਾਨਚੀ ਹੋਣਾ, ਇੱਕ ਮਿਸਾਲ ਵਾਲਾ ਹੋਣਾ, ਪਿੰਡਾਂ ਦੇ ਵਿੱਚ ਸੰਗਤਾਂ ਨੂੰ ਪਿਆਰ ਦੇਣਾ, ਸ਼ਬਦ ਗਾਇਨ ਕਰਨੇ, ਵਾਰਾਂ ਪੜ੍ਹਨੀਆਂ ਤੇ ਫਿਰ ਕੁਝ ਵਿਚਾਰਾਂ ਦੀ ਸਾਂਝ ਚੱਲਣੀ। ਇਹ ਬਾਬਾ ਬੁੱਢਾ ਜੀ ਨੇ ਸੰਗਤਾਂ ਨੂੰ ਅਵੇਅਰ ਕੀਤਾ। ਆਪ ਬਾਬਾ ਬੁੱਢਾ ਜੀ ਦਰਬਾਰ ਸਾਹਿਬ ਵਿਖੇ ਆਪ ਸੰਗਤਾਂ ਦੇ ਨਾਲ ਸ਼ਬਦ ਚੌਂਕੀ ਕਰਿਆ ਕਰਦੇ ਸਨ। ਹੌਲੀ ਹੌਲੀ ਇਹ ਸੰਗਤਾਂ ਜਾਗਰੂਕ ਹੋਈਆਂ। ਅਸਲ ਦੇ ਅੰਦਰ ਇਹ ਰੋਸ ਜ਼ਾਹਰ ਕਰਨ ਵਾਸਤੇ, ਸੰਗਤਾਂ ਨੂੰ ਅਵੇਅਰ ਕਰਨ ਵਾਸਤੇ, ਸੰਗਤਾਂ ਵਿੱਚ ਚੇਤਨਤਾ ਲਿਆਉਣ ਵਾਸਤੇ ਕਿ ਹਕੂਮਤ ਧੱਕਾ ਕਰ ਰਹੀ ਹੈ, ਹਕੂਮਤ ਨੇ ਨਜ਼ਰਬੰਦ ਕੀਤਾ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ। ਤੇ ਇਹ ਕਾਫਲੇ ਇੰਨੀ ਦੂਰ ਤੱਕਰ ਗਏ, ਫਿਰ ਪੰਜਾਬ ਦੀ ਧਰਤੀ ਤੋਂ ਗਵਾਲੀਅਰ ਦੇ ਕਿਲ੍ਹੇ ਤੱਕਰ ਇਹ ਸੰਗਤਾਂ ਜਿਹੜੀਆਂ ਸਨ ਸ਼ਬਦ ਚੌਂਕੀ ਰੂਪ ਦੇ ਅੰਦਰ ਜਾਣ ਲੱਗ ਪਈਆਂ। ਕਿਲ੍ਹੇ ਦੀ ਪਰਿਕਰਮਾ ਕਰਨੀ, ਉੱਥੋਂ ਹੀ ਨਮਸਕਾਰ ਕਰਨੀ, ਵਾਪਸ ਆ ਜਾਣਾ। ਜੇ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਰਿਹਾਈ ਹੋਈ ਹੈ ਤੇ ਵੇਖੋ ਤੁਸੀਂ ਬੰਦੀ ਛੋੜ ਦਿਵਸ ਮਨਾਉਣਾ ਕੀਤਾ ਹੈ। ਜੇ ਹਰਗੋਬਿੰਦ ਸਾਹਿਬ ਜੀ ਮਹਾਰਾਜ ਰਿਹਾਈ ਹੋਈ, ਉਹਦੇ ਵਿੱਚ ਵੀ ਇਹ ਸੰਗਤਾਂ ਦਾ ਲੋਕ ਰੋਹ ਜਿਹੜਾ ਸੀ, ਰੋਸ ਪ੍ਰਦਰਸ਼ਨ ਕਹਿ ਲਓ, ਲੋਕ ਰੋਹ ਜਿਹੜਾ ਸੀ ਆਵਾਮ ਦਾ, ਉਹਨੂੰ ਵੇਖ ਕੇ ਹਕੂਮਤ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਛੱਡਣਾ ਕੀਤਾ। ਤੇ ਇਹ ਜਿਹੜੀ ਖੇਡ ਦਾ ਵਰਤਾਰਾ ਹੈ, ਸ਼ਬਦ ਚੌਂਕੀਆਂ ਜਾਂ ਪ੍ਰਭਾਤ ਫੇਰੀਆਂ, ਇਹਨਾਂ ਦਾ ਇੱਕ ਮਨੋਰਥ ਹੁੰਦਾ ਹੈ। ਜਿੰਨੀਆਂ ਪ੍ਰਭਾਤ ਫੇਰੀਆਂ ਤੁਸੀਂ ਗੁਰਪੁਰਬਾਂ ਤੇ ਅੱਜ ਆਪਾਂ ਕੱਢਦੇ ਹਾਂ, ਇੱਕ ਮਨੋਰਥ ਹੈ ਸੰਗਤਾਂ ਨੂੰ ਸ਼ਬਦ ਦੇ ਨਾਲ ਸਾਂਝ ਪਾਉਣੀ ਹੈ, ਸੰਗਤਾਂ ਨੂੰ ਇਤਿਹਾਸ ਨਾਲ ਜੋੜਨਾ ਹੈ, ਸਿਧਾਂਤ ਨਾਲ ਜੋੜਨਾ ਹੈ। ਕਿਤੇ ਇਹ ਨਾ ਹੋਵੇ ਕਿ ਸਾਡੀਆਂ ਪ੍ਰਭਾਤ ਫੇਰੀਆਂ, ਸਾਡੇ ਨਗਰ ਕੀਰਤਨ ਜਿਹੜੇ ਹਨ, ਕੇਵਲ ਲੰਗਰਾਂ ਤੱਕ ਸੀਮਿਤ ਹੋ ਜਾਣ। ਸਾਨੂੰ ਮਾਫ ਕਰਿਆ ਜੇ ਅੱਜ ਇਹ ਚੇਤੇ ਹੁੰਦਾ ਹੈ ਕਿ ਪ੍ਰਭਾਤ ਫੇਰੀ ਤੇ ਗਏ ਸਾਂ, ਅੱਜ ਬਦਾਮਾਂ ਵਾਲਾ ਦੁੱਧ ਮਿਲਿਆ, ਅੱਜ ਖੀਰ ਮਿਲੀ ਹੈ, ਅੱਜ ਛੋਲੇ ਪੂੜੀਆਂ ਲੰਗਰ ਮਿਲਿਆ ਹੈ, ਪਰ ਉੱਥੇ ਸ਼ਬਦ ਦਾ ਵਰਤਾਰਾ ਕੀ ਚੱਲਿਆ ਹੈ, ਉੱਥੇ ਇਤਿਹਾਸ ਦੀ ਬਾਤ ਕਿੰਨੀ ਕੁ ਹੋਈ ਹੈ। ਜਿਹੜੀਆਂ ਪ੍ਰਭਾਤ ਫੇਰੀਆਂ ਨੇ ਅਸਲ ਦੇ ਅੰਦਰ ਗੁਰੂ ਨਾਲ ਜੋੜਨ ਵਾਸਤੇ ਨੇ, ਸਿਧਾਂਤ ਨਾਲ ਜੋੜਨ ਵਾਸਤੇ ਨੇ। ਆ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਵੀ ਦਿਹਾੜਾ ਨਜ਼ਦੀਕ ਹੈ। ਸਤਿਗੁਰ ਦੇਵ ਪਾਤਸ਼ਾਹ ਜਦ ਸਮਰਪਿਤ ਹੋ ਕੇ ਬਹੁਤ ਸਾਰੇ ਗੁਰੂ ਘਰ, ਚਾਹੇ ਪਿੰਡ ਹਨ ਚਾਹੇ ਸ਼ਹਿਰ ਹਨ, ਉੱਥੇ ਪ੍ਰਭਾਤ ਫੇਰੀਆਂ ਨਿਕਲਣੀਆਂ ਨੇ। ਪਰ ਬੇਨਤੀ ਕਰਾਂ, ਇਹਦੇ ਵਿੱਚੋਂ ਆਪਾਂ ਸਿਖਲਾਈ ਲੈਣੀ ਹੈ, ਆਪਾਂ ਇਤਿਹਾਸ ਨਾਲ ਜੁੜਨਾ ਹੈ, ਗੁਰੂ ਦੇ ਸ਼ਬਦ ਨਾਲ ਸਾਂਝ ਪਾਉਣੀ ਹੈ। ਤੇ ਬਾਬਾ ਬੁੱਢਾ ਜੀ ਨੇ ਇਹ ਆਰੰਭਤਾ ਕੀਤੀ ਸੀ ਤੇ ਤੁਸੀਂ ਵੇਖਦੇ ਹੋ ਇਤਿਹਾਸ ਦੇ ਉਹ ਪੰਨੇ ਨੇ। ਇੱਕ ਮੈਂ ਇਹ ਵੀ ਬੇਨਤੀ ਕਰ ਜਾਵਾਂ, ਜੋ ਤੁਸੀਂ ਦਰਬਾਰ ਸਾਹਿਬ ਦੀ ਪਰਿਕਰਮਾ ਕਰਦੇ ਹੋ, ਜਿਸ ਜਗ੍ਹਾ ਤੇ ਬਾਬਾ ਬੁੱਢਾ ਜੀ ਨੂੰ ਇੱਕ ਸੇਵਾ ਲੱਗੀ ਸੀ, ਬੜੀ ਵੱਡੀ ਸੇਵਾ, ਕਿਉਂਕਿ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜਦੋਂ ਆਪ ਉਹਨਾਂ ਨੇ ਸੋਲਾਂ ਸੌ ਇੱਕ ਤੋਂ ਲੈ ਕੇ ਸੋਲਾਂ ਸੌ ਚਾਰ ਈਸਵੀ ਤੱਕ ਜਿਹੜਾ ਕਾਰਜ ਸੀ ਪਾਵਨ ਗ੍ਰੰਥ ਸਾਹਿਬ ਦੀ ਸੰਪਾਦਨਾ ਦਾ, ਤੇ ਉਸ ਵੇਲੇ ਵੱਡੀ ਸੇਵਾ ਜਿਹੜੀ ਸੀ ਬਾਬਾ ਬੁੱਢਾ ਜੀ ਨੂੰ ਵੀ ਅੰਮ੍ਰਿਤਸਰ ਸਾਹਿਬ ਜੀ ਦੇ ਉਹ ਦਿੱਤੀ, ਤੇ ਉਹ ਸੇਵਾ ਵਿੱਚ ਤੁਸੀਂ ਅੱਜ ਵੀ ਦਰਸ਼ਨ ਕਰਦੇ ਹੋ। ਪਰਕਰਮਾ ਦੇ ਵਿੱਚ ਆਪਾਂ ਤਿੰਨ ਬੇਰੀਆਂ ਵੇਖਦੇ ਹਾਂ, ਉਹਨਾਂ ਦੇ ਵਿੱਚੋਂ ਜਿਹੜੀਆਂ ਦੋ ਬੇਰੀਆਂ ਨੇ, ਇੱਕ ਬੇਰੀ ਬਾਬਾ ਬੁੱਢਾ ਜੀ ਦੀ ਬੇਰ ਹੈ ਜੋ ਤੁਸੀਂ ਨਮਸਕਾਰ ਕਰਕੇ ਵਾਪਸ ਆਉਣ ਲੱਗਦੇ ਹੋ, ਤੇ ਇੱਕ ਬੇਰੀ ਜੋ ਦਰਸ਼ਨ ਡਿਉਢੀ ਦੇ ਬਿਲਕੁਲ ਨਾਲ ਜਿਸ ਜਗ੍ਹਾ ਉੱਤੇ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਜੀ ਮੀਰਾ ਕੋਟੀ ਨੇ, ਸੁੱਖਾ ਸਿੰਘ ਮਾੜੀ ਕੰਬੋਕੇ, ਭਾਈ ਮਹਿਤਾਬ ਸਿੰਘ ਮੀਰਾ ਕੋਟੀ ਹੈ, ਜਿਨ੍ਹਾਂ ਨੇ ਜਦੋਂ ਮੱਸਾ ਰੰਗੜ ਦਾ ਸੋਧਾ ਲਗਾਇਆ ਤੇ ਉੱਥੇ ਆਪਣੇ ਘੋੜੇ ਬੰਨੇ ਸਨ। ਤੇ ਇੱਕ ਬੇੜੀ ਜਿਹੜੀ ਹੈ ਆਪਾਂ ਦੇਖਦੇ ਹਾਂ, ਜਦੋਂ ਤੁਸੀਂ ਘੰਟਾ ਘਰ ਥਾਣੀ ਅੰਦਰ ਜਾਂਦੇ ਹੋ ਤੇ ਉਹ ਜਗ੍ਹਾ ਜਿਸ ਜਗ੍ਹਾ ਦੇ ਉੱਤੇ ਸੁਲਤਾਨ ਉਲ ਕੌਮ ਜੱਸਾ ਸਿੰਘ ਜੀ ਆਹਲੂਵਾਲੀਆ ਹੁਣਾਂ ਨੇ, ਜੇ ਜਗ੍ਹਾ ਦੇ ਉੱਤੇ ਜੱਸਾ ਸਿੰਘ ਰਾਮਗੜੀਆ ਵਰਗੇ ਗੁਰੂ ਕੇ ਸਿੱਖਾਂ ਦੇ ਸੂਰਬੀਰਾਂ ਨੇ ਜਿਹੜੀ ਉਹ ਸਿੱਲ ਸੀ ਦਿੱਲੀ ਦੇ ਤਖਤ ਦੀ, ਉਹ ਤਖਤ ਦੀ ਸਿੱਲ ਘੋੜਿਆਂ ਦੇ ਪਿੱਛੇ ਬੰਨ੍ਹ ਕੇ ਲੈ ਕੇ ਆਂਦੀ ਤੇ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਦੇ ਦਰਬਾਰ ਵਿੱਚ ਪਰਕਰਮਾ ਵਿੱਚ ਰੱਖੀ ਹੈ, ਜਿੱਥੇ ਤੁਸੀਂ ਬੁੰਗਾ ਰਾਮਗੜੀਆ ਵੇਖਦੇ ਹੋ। ਤੇ ਮੈਂ ਬੇਨਤੀ ਕਰਾਂਗਾ ਇੱਥੇ ਪ੍ਰਬੰਧ ਨੂੰ ਕਿ ਜਿੰਨਾ ਚੰਗਾ ਹੁੰਦਾ ਜੇ ਉਹ ਸਿਲ ਜਿਹੜੀ ਹੈ, ਜਿਹੜੀ ਉਹ ਸਿਲ ਰੱਖੀ ਇਤਿਹਾਸ ਦੀ, ਉਹ ਕਿਤੇ ਪਰਕਰਮਾ ਦੇ ਵਿੱਚ ਥਾਣੀ ਹੀ ਆਪਾਂ ਰਸਤਾ ਕੱਢਿਆ ਹੁੰਦਾ। ਬੇਸ਼ੱਕ ਉੱਥੇ ਉਹਨਾਂ ਨੇ ਇੱਕ ਜਿਹੜਾ ਹੈ ਫਰੇਮ ਲਗਾਇਆ ਹੋਇਆ ਜਿਹਦੇ ਵਿੱਚ ਇਤਿਹਾਸ ਦਾ ਪੰਨਾ ਲਿਖਿਆ, ਪਰ ਉਹ ਸਿਲ ਨੂੰ ਦੇਖਣ ਵਾਸਤੇ ਲੰਗਰ ਘਰ ਥਾਣੀ ਉੱਤੋਂ ਦੀ ਜਾਣਾ ਪੈਂਦਾ ਹੈ, ਤੇ ਜੇ ਕਿਤੇ ਪਰਕਰਮਾ ਦੇ ਵਿੱਚੋਂ ਦੀ ਰਸਤਾ ਨਿਕਲ ਜਾਂਦਾ ਤੇ ਬਹੁਤ ਸਾਰੀਆਂ ਸੰਗਤਾਂ ਨੇ ਆਪਣੇ ਸ਼ਾਨਾ ਮਤੀ ਵੀ ਸਾਡੇ ਸਿੱਖ ਜਰਨੈਲਾਂ ਨੇ, ਸਾਡੇ ਸਿੰਘ ਸੂਰਬੀਰਾਂ ਨੇ, ਸਰਦਾਰਾਂ ਨੇ ਦਿੱਲੀ ਦੇ ਤਖਤ ਨੂੰ ਵੀ, ਕਿਉਂਕਿ ਦਿੱਲੀ ਪਤਾ ਨਹੀਂ ਕਿੰਨੀ ਵਾਰੀ ਗੁਰੂ ਕੇ ਪਿਆਰਿਆਂ ਜਿੱਤੀ ਹੈ, ਸਿੱਖ ਮਿਸਲਾਂ ਨੇ ਜਿੱਤੀ ਹੈ, ਤੇ ਇਹੋ ਜਿਹਾ ਪਿਆਰ ਮਨ ਅੰਤਰ ਆਤਮੇ ਦੇ ਵਿੱਚ ਸੀ। ਤੇ ਮੈਂ ਬੇਨਤੀ ਇਹ ਵੀ ਕਰਾਂ, ਗੁਰੂ ਕੇ ਪਿਆਰੇ ਬਾਬਾ ਬੁੱਢਾ ਜੀ, ਉਹਨਾਂ ਨੂੰ ਬੜਾ ਮਾਣ ਮਿਲਿਆ, ਬੜੀ ਪਿਆਰ ਮਿਲਿਆ, ਤੇ ਉਹਨਾਂ ਦਾ ਦਿਹਾੜਾ ਅੱਜ ਵੀ ਗੁਰੂ ਕੀਆਂ ਪਿਆਰੀਆਂ ਸੰਗਤਾਂ ਮਨਾਉਂਦੀਆਂ ਨੇ। ਉਹਨਾਂ ਦੇ ਨਾਮ ਦੇ ਉੱਤੇ ਵੀ ਬਹੁਤ ਸਾਰੇ ਅਸਥਾਨ ਜਿਹੜੇ ਹਨ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਣੇ ਹੋਏ ਨੇ। ਗੁਰਦੇਵ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਇਹ ਕਮਾਈ ਹੈ ਬਾਬਾ ਬੁੱਢਾ ਜੀ ਦੀ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੋਂ ਲੈ ਕਰਕੇ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੱਕ ਸੇਵਾ ਕੀਤੀ ਹੈ, ਸਿੱਖੀ ਦੇ ਕੁਤਬੀ ਮਨਾਰੇ ਬਣੇ ਨੇ। ਅੱਜ ਵੱਡੇ ਪੱਧਰ ਦੇ ਉੱਤੇ ਬਾਬਾ ਬੁੱਢਾ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਅਸੀਂ ਵਧਾਈ ਦਿੰਦੇ ਹਾਂ। ਗੁਰਦੇਵ ਸਾਹਿਬ ਜੀ ਮਹਾਰਾਜ ਕਿਰਪਾ ਕਰਨ ਸਾਡੇ ਜੀਵਨਾਂ ਦੇ ਵਿੱਚ ਵੀ ਉਹ ਗੁਰਸ਼ਬਦ ਦਾ ਵਰਤਾਰਾ ਬਣੇ। ਜਿਹੋ ਜਿਹੇ ਪਿਆਰ ਦੀ ਖੇਡ ਬਾਬਾ ਬੁੱਢਾ ਜੀ ਨੇ ਖੇਡੀ ਹੈ, ਸੇਵਾ ਦੀ ਖੇਡ ਖੇਡੀ ਹੈ, ਉਹ ਖੇਡ ਅਸੀਂ ਵੀ ਖੇਡ ਸਕੀਏ। ਮਨ ਅੰਤਰ ਆਤਮ ਚ ਅੰਸ਼ਕ ਰੂਪ ਦੇ ਅੰਦਰ ਮਹਾਰਾਜ ਦੀਆਂ ਬਖਸ਼ਿਸ਼ਾਂ ਪ੍ਰਾਪਤ ਹੋਣਗੀਆਂ। ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ, ਜੋ ਇਹੋ ਜਿਹੀਆਂ ਰੱਬੀ ਰੂਹਾਂ ਸੰਸਾਰ ਉੱਤੇ ਆਉਂਦੀਆਂ ਹਨ, ਜਿਨ੍ਹਾਂ ਦੇ ਬਾਰੇ ਫਿਰ ਬਾਣੀ ਕਹਿੰਦੀ ਹੈ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਣ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ ਆਪ ਮੁਕਤ, ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਸਦਾ ਨਮਸਕਾਰ, ਸਦਾ ਨਮਸਕਾਰ। ਆਪਾਂ ਉਹਨਾਂ ਦੇ ਅਸਥਾਨਾਂ ਤੇ ਜਾਂਦੇ ਹਾਂ। ਇੱਕ ਅਸਥਾਨ ਜਨਮ ਅਸਥਾਨ ਬਾਬਾ ਬੁੱਢਾ ਜੀ ਦਾ, ਜੋ ਕੱਥੂ ਨੰਗਲ ਵਿਖੇ ਬਣਿਆ ਹੋਇਆ ਹੈ। ਦੂਸਰਾ ਅਸਥਾਨ ਬੀੜ ਸਾਹਿਬ, ਜਿੱਥੇ ਲੰਮਾ ਸਮਾਂ ਸੇਵਾ ਕਰਦੇ ਰਹੇ, ਖੇਤਾਂ ਦੇ ਅੰਦਰ ਭਗਤੀ ਕੀਤੀ ਹੈ, ਜਪ ਕੀਤਾ ਹੈ। ਬੀੜ ਬਾਬਾ ਬੁੱਢਾ ਜੀ ਆਪ ਦੀ ਝਬਾਲ ਦੇ ਲਾਗੇ ਜਾਂਦੇ ਹੋ ਦਰਸ਼ਨ ਕਰਨ ਵਾਸਤੇ। ਤੇ ਇੱਕ ਅਸਥਾਨ ਰਮਦਾਸ ਵਿਖੇ ਹੈ, ਇਤਿਹਾਸ ਦੇ ਪੰਨੇ, ਜਿਸ ਜਗ੍ਹਾ ਉੱਤੇ ਬਾਬਾ ਜੀ ਜਿਹੜੇ ਹਨ ਇਸ ਸੰਸਾਰ ਤੋਂ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਜੋ ਅਕਾਲ ਚਲਾਣਾ ਕੀਤਾ। ਗੁਰਦੇਵ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਜ਼ਰੂਰ ਆਪਾਂ ਉਹਨਾਂ ਇਸ ਇਤਿਹਾਸਕ ਅਸਥਾਨਾਂ ਦੇ ਦਰਸ਼ਨ ਦੀਦਾਰ ਕਰਿਆ ਕਰੀਏ ਅਤੇ ਜਿਹੜੀ ਪਿਰਤ ਪਾ ਕੇ ਗਏ ਹਨ, ਸ਼ਬਦ ਦੀ ਘਾਲਣਾ ਦੀ ਖੇਡ ਤੇ ਸਿੱਖੀ ਦੀ ਜਾਗਰੂਕਤਾ ਦੀ ਖੇਡ, ਅੱਜ ਜੇ ਆਪਾਂ ਦੂਰ ਨਹੀਂ, ਘੱਟੋ ਘੱਟ ਆਪਣੇ ਪਰਿਵਾਰਾਂ ਦੇ ਵਿੱਚ ਉਹ ਸਿੱਖੀ ਵਾਲਾ ਮਾਹੌਲ ਲੈ ਆਈਏ, ਮਹਾਰਾਜ ਦੀ ਬਖਸ਼ਿਸ਼ ਪ੍ਰਾਪਤ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।